ਵਰਿੰਦਰ ਘੁੰਮਣ ਦੀ ਸ਼ਖਸੀਅਤ ਹੈ ਜਿਹੜੀ ਕਿਸੇ ਤੋਂ ਲੁਕੀ ਨਹੀਂ ਹੈ। ਇੱਕ ਐਸਾ ਦਰਸ਼ਨੀ ਗੱਭਰੂ ਸੀ, ਇੱਕ ਇਹੋ ਜਿਹਾ ਉਹਦਾ ਸਰੀਰ ਸੀਗਾ, ਉਹਨੇ ਮਿਹਨਤ ਨਾਲ ਬਣਾਇਆ ਸੀ। ਸ਼ੀਸ਼ੇ 'ਚ ਮੜਾਉਣ ਵਾਲਾ ਉਹ ਗੱਭਰੂ, ਉਹ ਸਾਥੀ ਅੱਜ ਉਹਦੇ ਅੰਤਿਮ ਭੋਗ ਦੇ ਵਿੱਚ ਆ ਕੇ ਬੜਾ ਮਨ ਉਦਾਸ ਹੈ, ਅਫਸੋਸ ਹੈ ਇਸ ਗੱਲ ਦਾ ਕਿ ਕਿੰਨੀਆਂ ਮਿਹਨਤਾਂ ਦੇ ਨਾਲ, ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਵਰਿੰਦਰ ਘੁੰਮਣ ਦਾ ਜਿਹੜਾ ਨਾਮ ਅੱਜ ਭਾਰਤ ਦੇ ਹਰ ਕੋਨੇ ਦੇ ਵਿੱਚ ਗੂੰਜਿਆ। ਔਰ ਮੈਂ ਉਹਦੀ ਫਿਲਮ ਦਾ ਸੀਨ ਦੇਖ ਰਿਹਾ ਸੀ ਪਿਛਲੇ ਦਿਨੀਂ, ਉਹਦੇ ਅੱਗੇ ਟਾਈਗਰ ਵੀ ਜਿਹੜਾ ਫਿੱਕਾ ਪੈਂਦਾ ਸੀ। ਇੱਕ ਇਹੋ ਜਿਹੀ ਉਹਦੀ ਬੱਬਰ ਸ਼ੇਰ ਵਰਗੀ ਪਰਸਨੈਲਿਟੀ ਸੀ। ਔਰ ਅੱਜ ਸਾਡੇ ਸਿਸਟਮ ਦੀ ਜਿਹੜੀ ਨਾਕਾਮੀ ਹੈ, ਉਹਦੀ ਭੇਂਟ ਹੈ ਅੱਜ ਵਰਿੰਦਰ ਘੁੰਮਣ ਚੜ੍ਹਿਆ। ਸੋ ਜਿੱਥੇ ਪਰਿਵਾਰ ਦੁਖੀ ਹੈ, ਸਾਰਾ ਇਲਾਕਾ, ਉਹਨੂੰ ਪਿਆਰ ਕਰਨ ਵਾਲੇ ਸਾਰੇ ਸਾਥੀ ਹੈ, ਉਹਨਾਂ ਦੇ ਅੰਦਰ ਬੜਾ ਅੱਜ ਇਸ ਗੱਲ ਦਾ ਰੋਹ ਵੀ ਹੈ ਕਿ ਇਹ ਸਿਸਟਮ ਜਿਹੜਾ ਹੈ, ਇਹ ਕਿੱਦਾਂ ਠੀਕ ਹੋਏਗਾ, ਕਿਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ ਇਸ ਸਿਸਟਮ ਨੂੰ ਠੀਕ ਕਰਨ ਦੀ। ਸੋ ਇਹਦੇ ਤੇ ਵੱਡਾ ਸਵਾਲ ਪੈਦਾ ਹੁੰਦਾ ਹੈ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਵਰਿੰਦਰ ਘੁੰਮਣ ਦੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਖੁਦ ਦਿਸ਼ਾ ਨਿਰਦੇਸ਼ ਜਾਰੀ ਕਰਨ ਔਰ ਜਿਹੜੀ ਡਾਕਟਰਾਂ ਦੀ ਜਿਹੜੀ ਪੈਨਲ ਬਣਿਆ, ਬੋਰਡ ਬਣਿਆ, ਉਹ ਬੋਰਡ ਹੈ ਜਿਹੜਾ ਇਮਾਨਦਾਰੀ ਦੇ ਨਾਲ ਆਪਣੀ ਰਿਪੋਰਟ ਦੇਵੇ ਤਾਂ ਕਿ ਵਰਿੰਦਰ ਘੁੰਮਣ ਦੀ ਮੌਤ ਦਾ ਜਿਹੜਾ ਇਨਸਾਫ ਹੈ ਹੋ ਸਕੇ ਔਰ ਦੁਬਾਰਾ ਕੋਈ ਵਰਿੰਦਰ ਘੁੰਮਣ ਹੈ ਜਿਹੜਾ ਇਸ ਮੌਤ ਦੇ ਗਰਾਸ ਦੇ ਵਿੱਚ ਇਹਨਾਂ ਸਿਸਟਮ ਦੀ, ਡਾਕਟਰਾਂ ਦੀ ਅਣਗਹਿਲੀ ਦੇ ਕਰਕੇ ਦੁਬਾਰਾ ਇੱਦਾਂ ਦਾ ਹਾਦਸਾ ਨਾ ਹੋ ਸਕੇ।